ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਕਿਉਂਕਿ ਤਰਨ ਤਾਰਨ ਦੀ ਜਨਤਾ ਨੇ ਅੱਜ ਬਿਗਲ ਵਜਾ ਦਿੱਤਾ ਦੋ ਹਜ਼ਾਰ ਸਤਾਈ ਲਈ ਔਰ ਇਹ ਕੰਮਾਂ ਦੀ ਤੇ ਵਿਕਾਸ ਦੀ ਜਿੱਤ ਹੋਈ ਹੈ, ਹੰਕਾਰ ਦੀ ਹਾਰ ਹੋਈ ਹੈ। ਜਿਹੜੀ ਪਾਰਟੀ ਹੰਕਾਰ ਕਰਦੀ ਸੀ, ਕਾਂਗਰਸ ਤੇ ਬੀਜੇਪੀ, ਉਹ ਚੌਥੇ ਤੇ ਪੰਜਵੇਂ ਨੰਬਰ ਤੇ, ਕੋਈ ਵਜੂਦ ਨਹੀਂ ਰਿਹਾ ਉਹਨਾਂ ਦਾ। ਅੱਜ ਆਮ ਆਦਮੀ ਪਾਰਟੀ ਕੰਮਾਂ ਤੇ ਵਿਕਾਸ ਦੇ ਨਾਲ ਬੁਲੰਦੀਆਂ ਤੇ ਜਾ ਰਹੀ ਹੈ ਔਰ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਜੋਰਾਂ ਸ਼ੋਰਾਂ ਨਾਲ ਬਣ ਰਹੀ ਹੈ।
ਜਦੋਂ ਵੀ ਜਿਹੜੀ ਸਰਕਾਰ ਜਿਹੜੇ ਸਧਾਰਨ ਪਰਿਵਾਰ ਹੈ, ਜਿਹੜੀ ਸਾਡੀ ਸਧਾਰਨ ਜਨਤਾ ਹੈ, ਉਹਨੂੰ ਪਿਆਰ ਕਰਨ ਦੀ ਨੀਤੀਆਂ ਲਿਆਏਗੀ, ਉਹਦਾ ਜਿਹੜਾ ਪ੍ਰੇਮ ਪਾਲੇਗੀ, ਉਹਨੂੰ ਕੋਈ ਵੀ ਨੀਵੇਂ ਥਾਂ ਨਹੀਂ ਬਿਠਾ ਸਕਦਾ। ਮੈਂ ਤਾਂ ਇੱਕੋ ਗੱਲ ਕਰਾਂਗਾ ਕਿ ਸਾਡੀ ਸਰਕਾਰ ਨੇ ਆਮ ਬੰਦੇ ਦੇ ਕੰਮ ਆਈ ਹੈ, ਆਮ ਬੱਤੀ, ਆਮ ਐਜੂਕੇਸ਼ਨ ਤੇ ਆਮ ਹੈਲਥ ਸੁਵਿਧਾਵਾਂ। ਜਦੋਂ ਤੱਕ ਇਹ ਮੁੱਢਲੀਆਂ ਜ਼ਰੂਰਤਾਂ ਮਿਲਦੀਆਂ ਰਹਿਣਗੀਆਂ, ਉਹਦਾ ਧੰਨ ਧੰਨ ਜਿਹੜਾ ਪਰਮਾਤਮਾ ਵੀ ਕਰਦਾ ਰਹੇਗਾ ਤੇ ਅਸੀਂ ਵੀ ਕਰਦੇ ਪਏ ਤੇ ਜਨਤਾ ਨੇ ਵੀ ਆਪਣਾ ਡਿਸੀਜਨ ਜਿਹੜਾ ਹੈ ਐਸੇ ਲੈਵਲ ਦਿੱਤਾ ਹੈ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਮੈਂ ਉਸ ਪਾਰਟੀ ਨਾਲ ਜੁੜਿਆ ਜਿਹਦੀਆਂ ਨੀਤੀਆਂ ਜਿਹੜੀਆਂ ਹੈ ਉਹ ਆਮ ਬੰਦੇ ਨਾਲ ਹੈ ਤੇ ਅੱਜ ਦੀ ਜਿੱਤ ਜਿਹੜੀ ਹੈ ਉਹਦਾ ਸਾਰੇ ਸ਼ਹਿਰ ਨੂੰ, ਸਾਰੇ ਪੰਜਾਬ ਨੂੰ ਇਹਦੀ ਵਧਾਈ ਹੈ ਕਿ
ਔਰ ਅੱਜ ਇੱਕ ਬੜੀ ਖੁਸ਼ੀ ਔਰ ਮਾਣ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹਰਮੀਤ ਸਿੰਘ ਸੰਧੂ ਜੀ ਬਹੁਤ ਵੱਡੀ ਅ, ਲੀਡ ਦੇ ਨਾਲ ਜਿੱਤੇ ਨੇ। ਮੈਂ ਸਮਝਦਾ ਵੀ ਇਹ ਇਲੈਕਸ਼ਨ ਇਸ ਕਰਕੇ ਹੋਇਆ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਹਲ ਉੱਥੇ ਐਮਐਲਏ ਸਨ, ਉਹਨਾਂ ਦੀ ਬਿਮਾਰੀ ਕਰਕੇ ਅਕਾਲ ਚਲਾਣਾ ਕਰ ਗਏ ਔਰ ਕੁਦਰਤ ਦਾ ਭਾਣਾ ਸੀ ਔਰ ਉਸ ਭਾਣੇ ਕਰਕੇ ਇਹ ਚੋਣ ਦੁਬਾਰਾ ਹੋਈ।